ਜਿਹੜਾ ਬੰਦਾ ਵਰਦੀ ਪਾ ਕੇ ਗੁੰਡਾਗਰਦੀ ਕਰ ਸਕਦਾ ਹੈ, ਸੋਚੋ ਆਮ ਬੰਦੇ ਦੇ ਦਰ 'ਚ ਕੀ ਹੋਊਗਾ। ਇਹ mentally ਉਹ ਫਿੱਟ ਨਹੀਂ ਆ, ਉਹਦਾ ਤਾਂ ਬਲਕਿ ਉਹਦਾ mentally ਵੀ ਜਾਂਚ ਕਰਾਈ ਜਾਵੇ ਸਰ, PGI ਭੇਜੋ ਉਹਨੂੰ, ਚੈੱਕ ਕਰਾਇਆ ਜਾਵੇ ਕਿ ਉਹ ਕਿਉਂ ਕਿਉਂ ਨਹੀਂ ਫਿੱਟ।
ਇਹਦੇ 'ਚ ਆਹ ਚੀਜ਼ ਕੱਢਣੀ ਜ਼ਰੂਰੀ ਕਿ ਹਲੇ ਨਵੀਂ ਭਰਤੀ ਹੈ ਮੇਰੇ ਖਿਆਲ ਨਾਲ, ਕਹਿੰਦਾ ਜਿਹੜਾ ਪੁਲਿਸ ASI ਹੈਗਾ, ਕੱਲ ਨੂੰ ਸੋਚੋ ਜੇ ਆਹੀ ਬੰਦਾ ਪ੍ਰਮੋਟ ਹੋਊਗਾ ਇੱਕ ਵੱਡੇ ਲੈਵਲ ਤੇ ਜਾ ਕੇ ਕੀ ਕਰ ਸਕਦਾ।
ਹਾਂਜੀ, ਇਹ ਨਵੇਂ ਆਏ ਨੇ ਹਜੇ।
ਜੀ।
ਇਹਦਾ ਡਰ ਖਤਮ ਹੋ ਜਾਊਗਾ, ਜਿਹਨੂੰ ਹੁਣੇ ਹੀ ਇੱਕ ਜੂਨੀਅਰ ਪੋਸਟ ਤੇ ਨਵੀਂ ਭਰਤੀ ਨੂੰ ਇੰਨਾ ਡਰ ਨਹੀਂ ਹੈ। ਇਹਨੇ ਕੰਮ ਗਲਤ ਕੀਤਾ, ਇੱਕ ਐਗਜ਼ਾਮਪਲ ਸੈੱਟ ਕਰਨਾ ਜ਼ਰੂਰੀ ਹੈ ਜੀ।
ਬਿਨਾਂ ਗਲਤੀ ਤੋਂ ਤੁਸੀਂ ਕਿਸੇ ਨੂੰ ਥਾਣੇ 'ਚ ਕੁੱਟਣਾ ਸਾਹਿਬ, ਇਹ ਗੁੰਡਾ ਐਕਟ ਦਾ ਆਸ਼ੀਸ਼ ਕੁਮਾਰ ਦੇ ਉੱਤੇ ਲਾਗੂ ਹੁੰਦਾ, ਜੋ ਕਿ ਪੁਲਿਸ ਡਿਪਾਰਟਮੈਂਟ ਨੂੰ ਬਦਨਾਮ ਕਰ ਰਿਹਾ। ਇੱਥੇ ਤਾਂ ਸਾਡੀ ਅਫਸਰਾਂ ਨੂੰ ਵੀ ਉੱਪਰ ਹੈਗੀ ਗੁਜ਼ਾਰਿਸ਼ ਕਿ ਉਹਨੂੰ ਸਸਪੈਂਡ ਸੱਚੀ ਕੀਤਾ ਜਾਵੇ। ਇਹਦੇ ਨਾਲ ਤਾਂ ਤੁਸੀਂ ਨੌਜਵਾਨਾਂ ਦੇ ਮਨਾਂ 'ਚ ਡਰ ਪਾ ਰਹੇ ਹੋ। ਕੱਲ ਨੂੰ ਤਾਂ ਫਿਰ ਨੌਜਵਾਨ ਆਪਣੀ ਸੇਫਟੀ ਲਈ ਲੜਾਈ ਝਗੜੀ ਕਰਦੇ ਫਿਰੀ ਜਾਣਗੇ, ਕੱਲ ਨੂੰ ਪੁਲਿਸ ਤੋਂ ਭੱਜਦੇ ਫਿਰੀ ਜਾਣਗੇ। ਇਹਦਾ ਤਾਂ ਕੱਲ ਨੂੰ ਚੱਕ ਕੇ ਤੁਸੀਂ ਰਾਹ ਜਾਂਦੇ ਤੇ ਪਰਚਾ ਪਾ ਦੋਗੇ।
ਜਿਹੜਾ ਇਹ ਦੱਸਿਆ ਜਾ ਰਿਹਾ ਕਿ ਫੋਨ ਹੁਣ ਸਵਿਚ ਆਫ ਆ ਰਿਹਾ, ਤੁਸੀਂ ਵੀ ਗੱਲ ਕੀਤੀ ਹੈ, ਤੁਹਾਡੇ ਨਾਲ ਗੱਲਬਾਤ ਹੋਈ ਹੈ ਤੇ ਹਨਾ, ਤੇ ਇਹਦੇ ਵਿੱਚ ਕਈ ਐਂਗਲ ਨਿਕਲ ਕੇ ਆ ਰਹੇ।
ਦਸ ਵਜੇ ਦੇ ਅਰਾਊਂਡ।
ਕਈ ਲੋਕੀ ਤਾਂ ਇਹ ਵੀ ਕਹਿ ਰਹੇ ਆ ਵੀ ਹੋ ਸਕਦਾ ਸ਼ਾਇਦ ਉਹਦੀ ਕਿਡਨੈਪਿੰਗ ਹੋ ਗਈ ਹੋਵੇ, ਕੁਝ ਕਹਿੰਦੇ ਆ ਕਿ ਉਹਦੇ ਉੱਤੇ ਦਬਾਅ ਇੰਨਾ ਪਾਇਆ ਗਿਆ, ਕੁਝ ਕਹਿੰਦੇ ਕਿ ਸ਼ਾਇਦ ਉਹਨੂੰ ਕਿਸੇ ਤਰੀਕੇ ਦੇ ਨਾਲ ਇੱਧਰ ਉੱਧਰ ਕੀਤਾ ਗਿਆ।
ਸੋ ਮੈਂ ਨਹੀਂ ਮੰਨਦਾ ਕਿ ਅਗਰ ਮੇਰੇ ਨਾਲ ਮੇਰੇ ਤੇ ਕੁੱਟਮਾਰ ਹੋਈ ਹੈ, ਮੈਂ ਕੰਪਰੋਮਾਈਜ਼ ਕਰਕੇ ਬਹਿ ਜਾਊਂਗਾ। ਸਰ, ਵੱਧ ਤੋਂ ਵੱਧ ਦੇਖੋ, ਇਨਸਾਨ ਨੇ ਜਿਊਣਾ ਤੇ ਮਰਨਾ। ਕਿਸੇ ਗਰੀਬ ਪਰਿਵਾਰ ਨੂੰ, ਕਿਸੇ ਵੀ ਧੀ ਭੈਣ ਨਾਲ ਕੋਈ ਧੱਕਾ ਹੋ ਰਿਹਾ, ਕਿਸੇ ਨੌਜਵਾਨ ਨੂੰ ਕੋਈ ਜ਼ਰੂਰਤ ਹੈ, ਸਾਡੇ ਕੋਲ ਆਓ, ਅਸੀਂ ਫ੍ਰੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਸੋ ਸੈਕਟਰ ਸਤਾਰਾਂ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ ਔਰ ਕੇਸਾਂ ਦੀ ਬੇਅਦਬੀ ਦਾ, ਕੇਸਾਂ ਦੇ ਵਿੱਚ ਜਿਹੜਾ ਥੁੱਕਿਆ ਗਿਆ ਹੈ, ਇਹ ਜਿਹੜਾ ਪੂਰਾ ਮਾਮਲਾ ਇਸ ਵਕਤ ਗਰਮਾਇਆ ਹੋਇਆ, ਉਸ ਮਾਮਲੇ ਨੂੰ ਜਿਹੜੇ ਵਕੀਲ ਹੈਂਡਲ ਕਰ ਰਹੇ ਨੇ ਉਹ ਸਾਡੇ ਨਾਲ ਇਸ ਵਕਤ ਮੌਜੂਦ ਨੇ। ਸਿੰਘ ਸਾਹਿਬ, ਇਹ ਜਿਹੜਾ ਪੂਰਾ ਮਾਮਲਾ ਹੈ ਕਾਨੂੰਨ ਦੇ ਨਜ਼ਰ ਦੇ ਵਿੱਚ ਵੀ ਜੇ ਕੋਈ ਇੱਕ ਤਾਂ ਹੁੰਦਾ ਆਮ ਬੰਦਾ ਕੋਈ ਕਰੇ ਜਿਹਨੂੰ ਕਾਨੂੰਨ ਦੀ ਕੋਈ ਪਤਾ ਨਹੀਂ ਹੈਗਾ, ਇੱਕ ਕਿ ਕਾਨੂੰਨ ਦਾ ਜਾਣਕਾਰ ਔਰ ਜਿਹਨੇ ਕਾਨੂੰਨ ਨੂੰ ਲਾਗੂ ਕਰਨਾ ਹੈ, ਜਨਤਾ ਦੇ ਵਿੱਚ ਕਾਨੂੰਨ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ, ਉਹ ਬੰਦਾ ਇਹ ਗਲਤ ਕੰਮ ਕਰੇ, ਇਹ ਕਿੰਨਾ ਕੁ ਖਤਰਨਾਕ ਚੀਜ਼ ਹੈ ਕਾਨੂੰਨ ਦੀ ਨਜ਼ਰ ਦੇ ਵਿੱਚ, ਕਿੰਨੀ ਕੁ ਵੱਡੀ ਸਜ਼ਾ ਹੈ ਇਹਦੀ?
ਨੌਜਵਾਨ ਦੇ ਪਹਿਲੂ, ਨੌਜਵਾਨ ਦੀ ਜੋ ਸਟੇਟਮੈਂਟ ਹੈ, ਉਸ ਬਿਹਾਫ ਦੇ ਉੱਤੇ ਤਾਂ ਜੀ ਸਿੱਧੀ ਦੋ ਸੌ ਪਚਾਨਵੇਂ ਇਹ ਲੱਗਦੀ ਹੈ, ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਣੀ, ਨੌਨ ਅਵੇਲੇਬਲ ਹੈ, ਬੰਦੇ ਨੂੰ ਅੰਦਰ ਕਰੋ। ਅਸੀਂ ਇਸ ਚੀਜ਼ ਦੀ ਵੀ ਮੰਗ ਕਰਦੇ ਹਾਂ। ਹੁਣ ਇਹ ਤਾਂ ਜੀ ਹੁਣ ਜਾਂਚ ਦਾ ਪਾਤਰ ਹੈ ਕਿ ਪੁਲਿਸ ਡਿਪਾਰਟਮੈਂਟ ਦੀ ਜਾਂਚ ਕੀ ਆਂਦੀ ਹੈ। ਅਗਰ ਸਾਨੂੰ ਲੱਗਿਆ ਕਿ ਸਾਡੇ ਕਲਾਇੰਟ ਨੂੰ ਸੈਟੀਸਫੈਕਸ਼ਨ ਮਿਲਦੀ ਹੈ ਜਾਂਚ ਦੇ ਵਿੱਚੋਂ, ਤਾਂ ਅਸੀਂ ਉਸ ਚੀਜ਼ ਨੂੰ ਵੀ ਐਕਸੈਪਟ ਕਰਾਂਗੇ, ਨਹੀਂ ਮਿਲਦੀ ਤਾਂ ਅਸੀਂ ਮਾਨਯੋਗ ਅਦਾਲਤ ਦਾ ਰੁਖ ਕਰਾਂਗੇ।
ਸਰ, ਥੋੜ੍ਹੇ ਦਿਨ ਪਹਿਲਾਂ ਸੈਕਟਰ ਚੌਂਤੀ ਦਾ ਮਾਮਲਾ ਆਇਆ ਸੀ ਜਿਹਦੇ ਵਿੱਚ ਕੈਮਰੇ ਦੇ ਵਿੱਚ ਆ ਰਿਹਾ ਸੀਗਾ ਕਿ ਇੱਕ ਪੁਲਿਸ ਮੁਲਾਜ਼ਮ ਥੱਪੜ ਮਾਰ ਰਿਹਾ, ਪੱਗ ਉਤਰ ਰਹੀ ਹੈ, ਹਨਾ, ਇਹ ਕੇਸ ਸੀਗਾ ਤੇ ਉਹ ਇਹ ਕੈਮਰੇ ਦੇ ਵਿੱਚ ਕੈਦ ਹੋ ਗਿਆ ਤਾਂ ਜਿਹੜਾ ਪੁਲਿਸ ਡਿਪਾਰਟਮੈਂਟ ਨੇ ਐਕਸ਼ਨ ਲਿਆ, ਉਹਨੂੰ ਸਸਪੈਂਡ ਵੀ ਕਰਤਾ। ਲੇਕਿਨ ਇੱਥੇ ਤਾਂ ਨਾ ਸਿਰਫ ਥੱਪੜ ਮਾਰੇ, ਉੱਥੇ ਤਾਂ ਪਤਾ ਨਹੀਂ ਕੀ ਕੁਝ ਹੋ ਗਿਆ, ਹਨਾ। ਇਸ ਇਸ ਕੇਸ ਦੇ ਵਿੱਚ ਫਿਰ ਉਹਦੀ ਨੌਕਰੀ ਜਾਣੀ ਚਾਹੀਦੀ ਹੈ ਕਿੱਦਾਂ?
ਸਰ ਦੇਖੋ ਜੀ, ਇਹਦੇ ਜੋ ਐਵੀਡੈਂਸ ਕਾਊਂਟ ਹੋਣਗੇ, ਜੋ ਐਵੀਡੈਂਸ ਪ੍ਰੋਡਿਊਸ ਹੋਣਗੇ, ਉਹ ਇਨਸੀਡੈਂਟ ਸੀਗਾ ਜੀ, ਉਹ ਕੈਮਰਾ ਲੱਗਿਆ ਸੀਗਾ ਇੱਕ ਪ੍ਰਾਈਵੇਟ ਪ੍ਰਾਪਰਟੀ ਦੇ ਉੱਤੇ ਤੇ ਅਸੀਂ ਉਹਨੂੰ ਨਾਲ ਦੀ ਨਾਲ ਕੈਪਚਰ ਕਰ ਲਿਆ, ਫੋਨਾਂ 'ਚ ਵੀਡੀਓ ਸੀ। ਪਰ ਜੋ ਇਹ ਮਾਮਲਾ ਹੈ ਜੀ, ਇਹ ਮਾਮਲਾ ਹੈਗਾ ਥਾਣੇ ਦੇ ਅੰਦਰ ਦਾ। ਇਹ ਮਾਣਯੋਗ ਐਸਐਸਪੀ ਸਾਹਿਬ ਨੇ ਵੀਡੀਓ ਵੀ ਮੰਗਾ ਲਈ ਹੈ। ਵੀਡੀਓ ਦੇ ਵਿੱਚ ਜੋ ਨਿਸ਼ਪਕਸ਼ ਜਾਂਚ ਹੋਊਗੀ, ਉਸ ਬਿਹਾਫ ਦੇ ਉੱਤੇ ਸਸਪੈਂਡ ਛੱਡੋ ਸਰ, ਡਿਸਮਿਸ ਹੀ ਕਰਨਾ ਚਾਹੀਦਾ।
ਅਗਰ ਥਾਣ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਪੁਲਿਸ ਆਫੀਸਰ ਤੋਂ ਗਲਤੀ ਹੋਈ ਹੈ, ਤੁਸੀਂ ਡਿਸਮਿਸ ਕਰੋ ਸਾਹਿਬ। ਅਗਰ ਉਹ ਮੈਂਟਲੀ ਫਿਜ਼ੀਕਲੀ ਫਿਜ਼ੀਕਲੀ ਫਿਟ ਤਾਂ ਤੁਸੀਂ ਕੀ ਕਰਨਾ, ਮੈਂਟਲੀ ਫਿਟ ਨਹੀਂ ਹੈ। ਪਰ ਇਹਦੇ ਲਈ ਦੇਖੋ, ਇਹਦੇ ਲਈ ਮੈਂ ਇੱਕ ਚੀਜ਼ ਕਲੀਅਰ ਕਰਦਾ ਸੀ, ਪੂਰੇ ਪੁਲਿਸ ਵਿਭਾਗ ਨੂੰ ਗਲਤ ਨਹੀਂ ਕਹਿੰਦੇ, ਗਲਤੀ ਇੱਕ ਪਰਸਨ ਦੀ ਗਲਤੀ ਹੈ। ਅਗਰ ਮੇਰੇ ਕਲਾਇੰਟ ਦੀ ਗਲਤੀ ਹੈ ਤਾਂ ਅਸੀਂ ਪੂਰੇ ਧਰਮ ਨੂੰ ਮਾੜਾ ਨਹੀਂ ਕਵਾਂਗੇ। ਸੋ ਇਹ ਸਾਡੇ ਗੱਲ, ਅਗਰ ਇੱਕ ਬੰਦੇ ਤੋਂ ਗਲਤੀ ਹੋਈ ਹੈ ਤੇ ਦੇਖੋ, ਐਸਐਚਓ ਸਾਹਿਬ ਨੇ ਕਲੀਅਰਲੀ ਸਾਨੂੰ ਕਿਹਾ, ਮੇਰੇ ਦਿਲ 'ਚ ਕਹਿੰਦੇ ਸਿੱਖਾਂ ਦੇ ਪ੍ਰਤੀ ਬਹੁਤ ਇੱਜ਼ਤ ਸੀ, ਇੱਜ਼ਤ ਹੈ। ਜੋ ਅਗਰ ਮੇਰੇ ਮੁਲਾਜ਼ਮ ਦੀ ਗਲਤੀ ਹੈ, ਉਹ ਨਿਸ਼ਪਕਸ਼ ਜਾਂਚ ਹੋਊਗੀ, ਐਸਐਸਪੀ ਸਾਹਿਬ ਜੋ ਆਰਡਰ ਕਰਨਗੇ ਅਸੀਂ ਮਨਜ਼ੂਰ ਕਰਾਂਗੇ। ਸੋ ਇਹਦੇ ਲਈ ਸਾਹਿਬ ਅਸੀਂ ਪੁਲਿਸ ਵਿਭਾਗ ਨੂੰ ਸਾਰੇ ਨੂੰ ਗਲਤ ਨਹੀਂ ਕਹਿੰਦੇ।
ਨਹੀਂ ਨਹੀਂ, ਸਾਰਾ ਗਲਤ ਹੈ ਹੀ ਨਹੀਂ।
ਬਾਕੀ ਹਾਂਜੀ, ਬਾਕੀ ਇੱਕ ਇੱਕ ਪਰਸਨ ਤੋਂ ਗਲਤੀ ਹੋਈ ਹੈ, ਉਹਦੀ ਕਲੀਅਰਲੀ ਉਸ ਬੰਦੇ ਦੇ ਖਿਲਾਫ ਕਾਰਵਾਈ ਬਣਦੀ ਹੈ ਔਰ ਅਸੀਂ ਕਰਾਂਗੇ।
ਜੇ ਇਸ ਪੁਲਿਸ ਜੇ ਹਾਂ ਜੇ ਜੀ ਜੀ ਬਿਲਕੁਲ, ਜੇ ਚੰਡੀਗੜ੍ਹ ਡਿਪਾਰਟਮੈਂਟ ਸਹੀ ਸੀ ਆਪਣੀ ਜਗ੍ਹਾ ਤਾਂ ਹੀ ਉਹਨਾਂ ਨੇ ਪਹਿਲੇ ਨੂੰ ਵੀ ਸਸਪੈਂਡ ਕੀਤਾ ਹੈ, ਹਨਾ?
ਬਿਲਕੁਲ ਬਿਲਕੁਲ ਹੈ ਜੀ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲੇ ਵਾਲੇ ਦਾ ਐਵੀਡੈਂਸ ਜਿਹੜਾ ਹੈ ਉਹ ਕਲੀਅਰਲੀ ਚੌਂਤੀ ਥਾਣੇ ਦਾ ਮਾਣਯੋਗ ਐਸਐਸਪੀ ਸਾਹਿਬ ਦੇ ਅੱਗੇ, ਡਿਪਟੀ ਸਾਹਿਬ ਦੇ ਅੱਗੇ ਆਇਆ, ਉਹਨਾਂ ਨੇ ਔਨ the spot decision ਲੈਂਦੇ ਹੋਏ ਉਹਨੂੰ ਸਸਪੈਂਡ ਕੀਤਾ। ਸੋ ਇਹਦੀ ਵੀ ਐਵੀਡੈਂਸ ਉਹਨਾਂ ਨੇ ਕਿਹਾ ਕਿ ਸਾਨੂੰ ਸਾਰੇ ਕੈਮਰੇ, ਐਸਐਸਪੀ ਸਾਹਿਬ ਨੇ ਕਿਹਾ, ਤਾਂ ਹੀ ਹਫਤੇ ਦਾ ਸਮਾਂ ਮੰਗਿਆ ਕਿ ਨਿਸ਼ਪਕਸ਼ ਜਾਂਚ ਹੋ ਕੇ ਅਗਰ ਆਸ਼ੀਸ਼ ਕੁਮਾਰ ਦੇ ਖਿਲਾਫ ਇੱਕ ਵੀ ਸਬੂਤ ਆ ਗਿਆ ਤੇ ਉਹਨੂੰ ਉਸ ਚੀਜ਼ ਨੂੰ ਸਸਪੈਂਡ ਕਰਨਗੇ।
ਜੀ
ਤੇ ਸਾਨੂੰ ਵਿਸ਼ਵਾਸ ਹੈ ਜੀ ਆਲਾ ਅਫਸਰਾਂ ਦੇ, ਜਦ ਪਹਿਲਾਂ ਉਹਨੂੰ ਸਾਡੀ ਸੁਣਵਾਈ ਹੋਈ ਹੈ ਤੇ ਹੁਣ ਵੀ ਹੋਈ ਹੈ, ਨਹੀਂ ਮਾਣਯੋਗ ਅਦਾਲਤ ਦਾ ਰੁਖ ਕਰਾਂਗੇ। ਦੂਜੀ ਗੱਲ ਜਿਹੜੀ ਤੁਸੀਂ ਕਹੀ third degree, sir third degree ਤਾਂ ਮਾਣਯੋਗ ਅਦਾਲਤ ਵੀ ਅਲਾਉਡ ਨਹੀਂ ਕਰਦੀ ਕਿ ਤੁਸੀਂ ਕਿਸੇ ਨੂੰ ਜਾ ਕੇ ਮਾਰਪਿਟ ਕਰੋ। ਮਾਰਪਿਟ ਤਾਂ ਸਰ ਅਸੀਂ ਕਿਹੜਾ ਸਾਡਾ ਮੇਰਾ ਕਲਾਇੰਟ ਟੈਰਰਿਸਟ ਹੈ ਕਿ ਉਹਨੇ ਕੋਈ ਗੁੰਡਾ ਐਕਟ ਲਾਗੂ ਕੀਤਾ। ਗੁੰਡਾ ਐਕਟ ਤਾਂ ਆਸ਼ੀਸ਼ ਕੁਮਾਰ ਦੇ ਉੱਤੇ ਲਾਗੂ ਹੁੰਦਾ ਜੋ ਕਿ ਪੁਲਿਸ ਡਿਪਾਰਟਮੈਂਟ ਨੂੰ ਬਦਨਾਮ ਕਰ ਰਿਹਾ। ਇੱਥੇ ਤਾਂ ਸਾਡੀ ਅਫਸਰਾਂ ਨੂੰ ਵੀ ਉੱਪਰ ਹੈਗੀ ਗੁਜ਼ਾਰਿਸ਼ ਕਿ ਉਹਨੂੰ ਸਸਪੈਂਡ ਸੱਚੀ ਕੀਤਾ ਜਾਵੇ। ਜਿਹੜਾ ਬੰਦਾ ਵਰਦੀ ਪਾ ਕੇ ਗੁੰਡਾਗਰਦੀ ਕਰ ਸਕਦਾ ਹੈ, ਸੋਚੋ ਆਮ ਬੰਦੇ ਦੇ ਦਰ 'ਚ ਕੀ ਹੋਊਗਾ। ਸੋ ਇਹ ਮੈਂਟਲੀ ਉਹ ਫਿੱਟ ਨਹੀਂ ਆ ਉਹਦਾ ਤਾਂ, ਬਲਕਿ ਉਹਦਾ ਮੈਂਟਲੀ ਵੀ ਜਾਂਚ ਕਰਾਈ ਜਾਵੇ ਸਰ, PGI ਭੇਜੋ, ਉਹਨੂੰ ਚੈੱਕ ਕਰਾਇਆ ਜਾਵੇ ਕਿ ਉਹ ਕਿਉਂ ਕਿਉਂ ਨਹੀਂ ਫਿੱਟ। ਇਹਦੇ ਵਿੱਚ ਦੇਖੋ, ਉਸ ਬੰਦੇ ਕਰਕੇ ਪੁਲਿਸ ਡਿਪਾਰਟਮੈਂਟ ਤੇ ਧੱਬਾ ਲੱਗ ਰਿਹਾ, ਉਹ ਗਲਤ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸਾਰੇ ਪੁਲਿਸ ਨਹੀਂ ਗਲਤ ਹੁੰਦੀ, ਸਾਰੇ ਕੌਮ ਗਲਤ ਨਹੀਂ ਹੁੰਦੀ, ਕੋਈ ਧਰਮ ਮਾੜਾ ਨਹੀਂ ਹੁੰਦਾ। ਮਾਣਯੋਗ ਅਦਾਲਤ ਬੈਠੀ ਹੈ, ਜੇ ਉਹਨੇ ਗਲਤੀ ਕੀਤੀ ਪਰਸਨ ਨੇ, ਅਦਾਲਤ ਪੇਸ਼ ਕਰੋ, ਮਾਣਯੋਗ ਅਦਾਲਤ ਡਿਸਾਈਡ ਕਰੂਗੀ ਉਹਨੇ ਜੁਡੀਸ਼ੀਅਲ ਕਸਟਡੀ ਜਾਣਾ ਹੈ ਜਾਂ ਉਹਨੂੰ ਰਿਮਾਂਡ ਲੈਣਾ ਹੈ ਜਾਂ ਇਨਵੈਸਟੀਗੇਸ਼ਨ ਕਰਨੀ। ਬਿਨਾਂ ਗਲਤੀ ਤੋਂ ਤੁਸੀਂ ਕਿਸੇ ਨੂੰ ਥਾਣੇ 'ਚ ਕੁੱਟਣਾ ਸਾਹਿਬ, ਇਹਦੇ ਲਈ ਤਾਂ ਅਸੀਂ ਮੰਨਦੇ ਕਿ ਇਸ ਚੀਜ਼ ਲਈ ਬਹੁਤ ਵੱਡੀ ਗੱਲ ਹੈ। ਇਹਦੇ ਨਾਲ ਤਾਂ ਤੁਸੀਂ ਨੌਜਵਾਨਾਂ ਦੇ ਮਨਾਂ 'ਚ ਡਰ ਪਾ ਰਹੇ ਹੋ। ਕੱਲ੍ਹ ਨੂੰ ਤਾਂ ਫਿਰ ਨੌਜਵਾਨ ਆਪਣੀ ਸੇਫਟੀ ਲਈ ਲੜਾਈ ਝਗੜੀ ਕਰਦੇ ਫਿਰੀ ਜਾਣਗੇ, ਕੱਲ੍ਹ ਨੂੰ ਪੁਲਿਸ ਤੋਂ ਭੱਜਦੇ ਫਿਰੀ ਜਾਣਗੇ। ਇਹਦਾ ਤਾਂ ਕੱਲ੍ਹ ਨੂੰ ਚੱਕ ਕੇ ਤੁਸੀਂ ਰਾਹ ਜਾਂਦੇ ਤੇ ਪਰਚਾ ਪਾ ਦੋਗੇ।
ਹੂੰ
ਸੋ ਇਸ ਦੀ ਵੀ ਥੋੜ੍ਹਾ ਜਿਹਾ ਗੰਭੀਰਤਾ ਨਾਲ ਲੈਂਦੇ ਹੋਏ ਅਗਰ ਆਸ਼ੀਸ਼ ਕੁਮਾਰ ਦੀ ਗਲਤੀ ਨਿਸ਼ਪਕਸ਼ ਨਿਕਲਦੀ ਹੈ ਤਾਂ ਉਹਨੂੰ ਸਸਪੈਂਡ ਕਰੋ।
ਠੀਕ ਹੈ ਸਰ, ਆਖਰੀ ਸਵਾਲ ਹੈ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਫੋਨ ਹੁਣ ਸਵਿਚ ਆਫ ਆ ਰਿਹਾ, ਤੁਸੀਂ ਵੀ ਗੱਲ ਕੀਤੀ ਹੈ, ਤੁਹਾਡੇ ਨਾਲ ਗੱਲਬਾਤ ਹੋਈ ਹੈ ਤੇ ਹਨਾ, ਤੇ ਇਹਦੇ ਵਿੱਚ ਕਈ ਐਂਗਲ ਨਿਕਲ ਕੇ ਆ ਰਹੇ।
ਦਸ ਵਜੇ ਦੇ ਅਰਾਊਂਡ।
ਕਈ ਲੋਕੀ ਤਾਂ ਇਹ ਵੀ ਕਹਿ ਰਹੇ ਆ ਵੀ ਹੋ ਸਕਦਾ ਸ਼ਾਇਦ ਉਹਦੀ ਕਿਡਨੈਪਿੰਗ ਹੋ ਗਈ ਹੋਵੇ, ਕੁਝ ਕਹਿੰਦੇ ਆ ਕਿ ਉਹਦੇ ਉੱਤੇ ਦਬਾਅ ਇੰਨਾ ਪਾਇਆ ਗਿਆ, ਕੁਝ ਕਹਿੰਦੇ ਕਿ ਸ਼ਾਇਦ ਉਹਨੂੰ ਕਿਸੇ ਤਰੀਕੇ ਦੇ ਨਾਲ ਇੱਧਰ ਉੱਧਰ ਕੀਤਾ ਗਿਆ।
ਦੇਖੋ, ਇਹਦੇ ਬਾਰੇ ਦੇਖੋ ਜੀ, ਸਾਡੇ ਵਕੀਲ ਸਾਹਿਬ ਨੇ ਐਡਵੋਕੇਟ ਪੁਨੀਤ ਛਾਬੜਾ ਜੀ, ਪੁਨੀਤ ਛਾਬੜਾ ਜੀ ਦੀ ਗੱਲ ਹੋਈ ਸੀ ਉਹਨਾਂ ਨਾਲ ਦਸ ਵੱਜ ਕੇ ਚੌਦਾਂ ਮਿੰਟ ਤੇ, ਤੇ ਸਾਢੇ ਦਸ ਵਜੇ ਉਹਨਾਂ ਦਾ ਫੋਨ ਬੰਦ ਹੈ। ਦੇਖੋ, ਹੁਣ ਜਦ ਤੱਕ ਸਾਨੂੰ ਹੀ ਕਲੀਅਰ ਹੁੰਦਾ ਅਸੀਂ ਉਸੀ ਕਰ- ਕਰਕੇ ਐਸਐਸਪੀ ਸਾਹਿਬ ਨੂੰ ਮਿਲੇ। ਐਸਐਸਪੀ ਸਾਹਿਬ ਨੇ ਕਿਹਾ ਕਿ ਮੈਂ ਜਾਂਚ ਕਰਵਾਵਾਂਗੀ, ਮੈਨੂੰ ਹਫਤੇ ਦਾ ਟਾਈਮ ਦਿੱਤਾ ਜਾਵੇ, ਪਰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਮੇਰੇ ਪੁਲਿਸ ਵਿਭਾਗ ਨੇ ਉਹਦੇ ਨਾਲ ਕੋਈ ਕਿਡਨੈਪਿੰਗ ਜਾਂ ਕੁਝ ਨਹੀਂ ਕੀਤੀ। ਸੋ ਅਸੀਂ ਇਸ ਚੀਜ਼ ਦੇ ਵਾਸਤੇ ਬਿਨਾਂ ਤੱਥ ਤੋਂ, ਬਿਨਾਂ ਸਬੂਤਾਂ ਤੋਂ ਅਸੀਂ ਪੁਲਿਸ ਨੂੰ ਵੀ ਬਦਨਾਮ ਨਹੀਂ ਕਰ ਸਕਦੇ, ਨਾ ਪੁਲਿਸ ਤੇ ਐਲੀਗੇਸ਼ਨ ਲਾ ਸਕਦੇ ਹਾਂ। ਬਾਕੀ ਅਸੀਂ ਸਾਡੀ ਜਾਂਚ ਜਾਰੀ ਹੈ ਕਿ ਸਾਡੇ ਲੈਵਲ ਤੇ ਅਗਰ ਸਾਡੇ ਕਲਾਇੰਟ ਨਾਲ ਕੰਟੈਕਟ ਹੋ ਰਿਹਾ ਤੇ ਅਸੀਂ ਮਾ- ਮਾਣਯੋਗ ਮੀਡੀਆ ਦੇ ਥਰੂ ਤੇ ਐਸਐਸਪੀ ਸਾਹਿਬ ਕੋਲੋਂ ਪੇਸ਼ ਕਰਾ ਕੇ ਸਟੇਟਮੈਂਟ ਕਰਾਵਾਂਗੇ।
ਸਰ, ਇਹਦੇ ਉੱਤੇ ਕੇਸ ਦੇ ਉੱਤੇ ਇਫੈਕਟ ਪਏਗਾ ਜੇ ਹੁਣ ਜਿੱਦਾਂ ਉਹ ਜਿਹੜੇ ਵਿਕਟਮ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਨਹੀਂ ਹੁੰਦੀ ਜਾਂ ਉਹ ਪੇਸ਼ ਨਹੀਂ ਹੁੰਦੇ ਕੋਈ, ਤਾਂ ਕੀ ਕੇਸ ਦੇ ਉੱਤੇ ਇਫੈਕਟ ਪਏਗਾ ਹੁਣ ਇਸ ਸਥਿਤੀ 'ਚ?
ਸਰ ਦੇਖੋ, ਇਸ ਚੀਜ਼ ਨੂੰ ਅਸੀਂ ਇਹ ਨਹੀਂ ਕਹਿੰਦੇ ਕੇਸ ਤੇ ਇਫੈਕਟ ਪਊਗਾ ਇਹਦੇ ਤੇ, ਕਿਉਂਕਿ ਦੇਖੋ ਜੇ ਬੰਦੇ ਤੇ ਬੀਤੀ ਹੁੰਦੀ ਹੈ ਨਾ, ਹੁਣ ਮੇਰੇ ਤਾਂ ਕੋਈ ਮਾਰ ਕੁੱਟ ਕਰੂਗਾ ਸਾਹਿਬ ਤੇ ਮੈਂ ਕੰਪਰੋਮਾਈਜ਼ ਵਾਲੇ ਪਾਸੇ ਤਾਂ ਜਾਊਂਗਾ ਨਹੀਂ। ਸੋ ਮੈਂ ਨਹੀਂ ਮੰਨਦਾ ਕਿ ਅਗਰ ਮੇਰੇ ਨਾਲ ਮੇਰੇ ਤੇ ਕੁੱਟਮਾਰ ਹੋਈ ਹੈ ਮੈਂ ਕੰਪਰੋਮਾਈਜ਼ ਕਰਕੇ ਬਹਿ ਜਾਊਂਗਾ। ਸਰ, ਵੱਧ ਤੋਂ ਵੱਧ ਦੇਖੋ ਇਨਸਾਨ ਨੇ ਜਿਊਣਾ ਤੇ ਮਰਨਾ, ਜ਼ਿੰਦਗੀ ਦਾ ਸੱਚ ਹੈ, ਠੀਕ ਹੈ, ਤੇ ਅਦਾਲਤ ਹੈ ਸਾਹਿਬ, ਪੁਲਿਸ ਜ਼ਬਰਦਸਤੀ ਬਿਆਨ ਵੀ ਨਹੀਂ ਕਰਾ ਸਕਦੀ।
ਹੂੰ ਹੂੰ
ਮਾਣਯੋਗ ਅਦਾਲਤ ਦੇ ਵਿੱਚ ਸਟੇਟਮੈਂਟ ਸਟੇਟਮੈਂਟ ਹੈ, ਪੁਲਿਸ ਦੇ ਬਿਆਨ ਤਾਂ ਫਿਰ ਅਦਾਲਤ 'ਚ ਵੀ ਨਹੀਂ ਮੰਨੇ ਜਾਂਦੇ।
ਹੂੰ ਬਿਲਕੁਲ।
ਸੋ ਇਸ ਲਈ ਤਾਂ ਸਾਹਿਬ ਮਾਣਯੋਗ ਅਦਾਲਤ ਹੈ। ਅਸੀਂ ਸਾਡੀ ਪੂਰੀ ਵਕੀਲ ਭਾਈਚਾਰੇ ਟੀਮ, ਐਡਵੋਕੇਟ ਯੁਵਰਾਜ ਜੀ, ਧੀਰਜ ਜੀ, ਪੁਨੀਤ ਛਾਬੜਾ ਜੀ, ਅਸੀਂ ਸਾਰੇ ਇੱਥੇ ਅਵੇਲੇਬਲ ਇਸੀ ਕਰਕੇ ਹੋਏ ਹਾਂ ਕਿ ਅਸੀਂ ਕਿਸੇ ਵੀ ਧਰਮ ਦੇ ਬੰਦੇ ਨਾਲ ਕਿਤੇ ਵੀ ਧੱਕਾ ਹੋਊਗਾ ਅਸੀਂ ਪਹੁੰਚਾਂਗੇ। ਹੋਰ ਇੱਕ ਗੱਲ ਮੈਂ ਮੀਡੀਆ ਦੇ ਰਾ- ਮਾ- ਪਾਤਰ ਮੈਂ ਦੱਸ ਦੂੰਗਾ ਮੀਡੀਆ ਦੇ ਰਾਹੀਂ ਕਿ ਕਿਸ ਚੰਡੀਗੜ੍ਹ ਦੇ ਕਿਸੇ ਵੀ ਨੌਜਵਾਨ ਨਾਲ ਅਗਰ ਧੱਕਾ ਹੋ ਰਿਹਾ, ਸਾਡੇ ਨਾਲ ਕੰਟੈਕਟ ਕਰ ਲਿਓ, ਅਸੀਂ ਫ੍ਰੀ ਸੇਵਾ 'ਚ ਹਾਜ਼ਰ ਹਾਂ,
ਅਸੀਂ ਖੜੇ ਹੋਏ ਬਿਲਕੁਲ, ਹਾਂਜੀ,
ਅੱਛਾ ਜੀ,
ਫ੍ਰੀ ਸੇਵਾ 'ਚ ਹਾਜ਼ਰ ਹਾਂ ਕਿ ਨੌਜਵਾਨਾਂ ਨਾਲ ਧੱਕਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਫ੍ਰੀ ਸੇਵਾ ਦਾ
ਅਸੀਂ ਵਕਾਲਤ ਇਸੀ ਕਰਕੇ ਕੀਤੀ ਹੈ ਕਿ ਆਮ ਘਰਾਂ ਦੇ ਲੋਕ ਹਾਂ ਅਸੀਂ, ਆਮ ਘਰਾਂ ਚੋਂ ਨਿਕਲੇ ਹਾਂ, ਅਸੀਂ ਕੋਈ ਰਾਜੇ ਮਹਾਰਾਜੇ ਨਹੀਂ ਆ, ਪੈਸਾ ਕਮਾਉਣ ਨਹੀਂ, ਅਸੀਂ ਸੇਵਾ ਕਰਨ ਆਏ ਹਾਂ, ਅਸੀਂ ਲੋਕਾਂ ਦੀ ਸੇਵਾ 'ਚ ਹੀ ਰਹਿਣਾ।
ਕਿਆ ਬਾਤ, ਕਿਆ ਬਾਤ ਹੈ
ਇਹਦੇ 'ਚ
ਤੇ ਸੱਤ ਡੇਜ਼ ਦਾ ਅਲਟੀਮੇਟਮ ਅਲਟੀਮੇਟਮ ਦਿੱਤਾ ਐਸਐਸਪੀ ਮੈਡਮ ਨੇ, ਤੇ ਜੇ ਸੱਤ ਡੇਜ਼ ਦੇ ਅੰਡਰ ਨਹੀਂ ਕੋਈ ਪ੍ਰੋਸੈਸ ਹੋਇਆ ਤੇ ਫਿਰ ਅੱਜ ਵੀਰਵਾਰ ਹੈ, ਅਗਲੇ ਸ਼ੁੱਕਰਵਾਰ ਅਸੀਂ ਫਿਰ ਇੱਥੇ ਹੀ ਮਿਲਾਂਗੇ ਤੁਹਾਨੂੰ। ਠੀਕ ਹੈ ਜੀ।
ਮਾਣਯੋਗ ਅਦਾਲਤ ਦਾ ਰੁਖ ਕਰਾਂਗੇ ਸਾਹਿਬ, ਮਾਣਯੋਗ ਅਦਾਲਤ ਦਾ ਰੁਖ ਕਰਾਂਗੇ ਅਸੀਂ। ਹੁਣ ਇਹ ਦੇਖੋ, ਅਸੀਂ ਹੁਣ ਪੁਲਿਸ ਨਾਲ ਗੱਲ ਨਹੀਂ ਕਰਨੀ। ਮਾਣਯੋਗ ਐਸਐਸਪੀ ਸਾਹਿਬ ਨੇ ਹਫਤੇ ਦਾ ਟਾਈਮ ਲਿੱਤਾ, ਹਫਤੇ ਸਟੇਟਸ ਰਿਪੋਰਟ ਆ ਜਾਵੇ, ਉਹਦੇ ਬਾਅਦ ਅਗਰ ਨਹੀਂ ਲੱਗਿਆ ਸਾਨੂੰ ਸਟੇਟਸ ਰਿਪੋਰਟ ਆਈ, ਅਸੀਂ ਮਾਣਯੋਗ ਅਦਾਲਤ ਜਾਵਾਂਗੇ।
ਨਾਲ ਕੈਮਰਾਸ ਕੈਪਚਰਡ ਹੋ ਚੁੱਕੇ ਆ, ਫਰੀਜ਼ ਹੋ ਚੁੱਕੇ ਆ, ਸਾਰੀ ਸੀਸੀਟੀਵੀ ਫੁਟੇਜ ਐਸਐਸਪੀ ਸਾਹਿਬ ਕੋਲ ਜਾ ਚੁੱਕੀ ਹੈ।
ਕਿਉਂਕਿ ਟਾਈਮ ਲਾਈਨ ਵੀ ਇਹਦੀ, ਇਹਨਾਂ ਦੀ ਟਾਈਮ ਲਾਈਨ ਵੀ ਪਤਾ ਲੱਗੂਗੀ ਆਪਾਂ ਨੂੰ, ਬੰਦਾ ਕਿੰਨੀ ਦੇਰ ਅੰਦਰ ਰਿਹਾ, ਕਿਉਂਕਿ ਉਹਦਾ ਕੋਈ ਪਰਸਨਲ ਮੈਟਰ ਤਾਂ ਸੀਗਾ ਨਹੀਂ, ਉਹ ਆਇਆ ਕਿਸੇ ਨਾਲ ਸੀ।
ਹੂੰ
ਨਾਲੇ ਜਿੱਦਾਂ ਤੁਹਾਡਾ ਸਵਾਲ ਸੀਗਾ ਕਿ ਕੀ ਇਫੈਕਟ ਪੈਂਦਾ ਕਿ if he is not there, ਕਿ ਬੰਦੇ ਦੀ ਸਾਈ ਹੁਣ ਸਾਈਕੋਲੋਜੀਕਲ ਉਹਦੀ ਕੰਡੀਸ਼ਨ ਕੀ ਹੈ, ਉਹ ਡਰਿਆ ਹੋਇਆ ਕੀ ਹੈਗਾ, ਆਪਾਂ ਉੱਤੇ ਹਲੇ ਕਮੈਂਟ ਨਹੀਂ ਕਰ ਸਕਦੇ। ਇਹਦੇ 'ਚ ਇੱਕ ਹੋਰ ਗੱਲ ਹੈ ਭਾਈ, ਜੇ ਆਪਾਂ ਦੇਖੀਏ, ਦੇਖੋ ਹੁਣ ਮਸਲਾ ਆਹ ਬਣ ਗਿਆ ਕਿ ਜੇ ਆਪਾਂ ਚਲੋ ਧਾਰਮਿਕ ਨਾ ਬਣੀ, ਸਟਿਲ ਜੇ ਇੱਕ ਪਾਰਟਿਕੂਲਰ ਧਰਮ ਵੀ ਟਾਰਗੇਟ ਹੋਇਆ, ਕੋਈ ਵੀ ਰਿਲੀਜਨ ਹੋ ਸਕਦਾ ਸੀ, ਦਸਤਾਰ ਦੀ ਬੇਅਦਬੀ ਤਾਂ ਹੋਈ ਹੈ ਜੀ, ਤੇ ਇੱਕ ਪੁਲਿਸ ਵਾਲੇ ਨੇ ਕੀਤੀ ਹੈ।
ਜੀ
ਇਹਦੇ 'ਚ ਆਹ ਚੀਜ਼ ਕੱਢਣੀ ਜ਼ਰੂਰੀ ਕਿ ਹਲੇ ਨਵੀਂ ਭਰਤੀ ਹੈ ਮੇਰੇ ਖਿਆਲ ਨਾਲ, ਕਹਿੰਦਾ ਜਿਹੜਾ ਪੁਲਿਸ
ਹੂੰ
ਹਾਂਜੀ, ਇਹ ਨਵੇਂ ਆਏ ਨੇ ਹਜੇ।
ASI ਹੈਗਾ, ਕੱਲ ਨੂੰ ਸੋਚੋ ਜੇ ਆਹੀ ਬੰਦਾ ਪ੍ਰਮੋਟ ਹੋਊਗਾ ਇੱਕ ਵੱਡੇ ਲੈਵਲ ਤੇ ਜਾ ਕੇ ਕੀ ਕਰ ਸਕਦਾ, ਇਹਦਾ ਡਰ ਖਤਮ ਹੋ ਜਾਊਗਾ।
ਜੀ
ਜਿਹਨੂੰ ਹੁਣੇ ਹੀ ਇੱਕ ਜੂਨੀਅਰ ਪੋਸਟ ਤੇ ਨਵੀਂ ਭਰਤੀ ਨੂੰ ਇੰਨਾ ਡਰ ਨਹੀਂ ਹੈ, ਇਹਨੇ ਕੰਮ ਗਲਤ ਕੀਤਾ, ਇੱਕ ਐਗਜ਼ਾਮਪਲ ਸੈੱਟ ਕਰਨਾ ਜ਼ਰੂਰੀ ਹੈ ਜੀ।
ਹੂੰ ਹੂੰ
ਕੱਲ ਨੂੰ ਸਪੋਜ਼ ਕਰੋ ਅੱਜ ਸਾਡੇ ਨਾਲ ਹੋਇਆ ਜੀ, ਆਹ ਸਾਡੀ ਦਸਤਾਰ ਦੀ ਬੇਅਦਬੀ ਹੋਈ, ਕੇਸਾਂ ਦੀ ਬੇਅਦਬੀ ਹੋਈ, ਕੱਲ ਨੂੰ ਕਿਸੇ ਹੋਰ ਰਿਲੀਜਨ ਨਾਲ ਕੋਈ ਹੋਰ ਪੁਲਿਸ ਵਾਲਾ ਕਰ ਦੂਗਾ, ਤੇ ਇਟ ਮੀਨ ਆਹ ਚੀਜ਼ ਨੂੰ ਠੱਲ ਪਾਉਣੀ ਜ਼ਰੂਰੀ ਹੈ, ਕਿਉਂਕਿ ਪੁਲਿਸ ਸਾਡੀ ਸੇਵਾ ਲਈ ਹੈਗੀ ਆ, ਪੁਲਿਸ ਦਾ ਸਭ ਨੂੰ ਇਕੁਅਲੀ ਪ੍ਰੋਟੈਕਟ ਕਰਨ ਦਾ ਮਤਲਬ ਬਣਦਾ, ਇਹੋ ਜਿਹੀ ਗੁੰਡਾਗਰਦੀ ਨਹੀਂ ਕਰਨ ਦਾ ਮਤਲਬ।
ਔਰ ਇਹਦੇ ਵਿੱਚ ਇਹਦੇ ਵਿੱਚ ਇੱਕ ਚੀਜ਼ ਹੋਰ ਕਲੀਅਰ ਕਰ ਦਈਦੀ ਆ, ਇੱਥੇ ਵਕੀਲ ਭਾਈਚਾਰੇ ਚੋਂ ਇਕੱਲਾ ਸਿੱਖ ਭਾਈਚਾਰੇ ਦੇ ਵਕੀਲ ਨਹੀਂ ਖੜੇ, ਇੱਥੇ ਹਿੰਦੂ ਮੁਸਲਮ ਵੀ ਉਰੇ ਖੜੇ ਨੇ।
ਹੂੰ ਐਗਜ਼ੈਕਟ, ਬਿਲਕੁਲ ਬਿਲਕੁਲ ਭਾਈ ਸਾਹਿਬ।
ਸੋ ਇਹਦੇ ਇਕੁਅਲ ਨੇ, ਇਹਦਾ ਕਾਰਨ
Everyone is equal in the eyes of law. So every every religion is equal. Uh, there is not about ਕਿ Sikh, Hindu or Muslim and another one.
ਕਿਉਂਕਿ
ਠੀਕ ਹੈ।
ਮੈਂ ਮੈਂ ਇੱਥੇ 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 ਦੋ ਦੋ ਮਿੰਟ ਤੁਹਾਨੂੰ ਰੋਕਾਂ।
ਕਾਨੂੰਨ ਦੀ ਕਾਨੂੰਨ ਦੀ ਸੇਵਾ ਦੇ ਵਿੱਚ।
ਬੜੀ ਸੋਹਣੀ ਗੱਲ ਕੀਤੀ ਹੈ।
ਹਾਂ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਬਾਣੀ ਦੇ ਵਿੱਚ ਕਹਿੰਦੇ ਕਿ ਹਿੰਦੂ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭਾ ਏਕ ਹੈ ਪਹਿਚਾਨਬੋ, ਹਨਾ? ਵੀ ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਤੁਰਕ ਹੈ, ਚਾਹੇ ਰਾਫਜੀ ਇਮਾਮ ਹੈ, ਮਾਨਸ ਦੀ ਜਾਤ ਇੱਕ ਹੈ।
ਬਿਲਕੁਲ ਹੈ ਜੀ, ਬਿਲਕੁਲ ਹੈ, ਬਿਲਕੁਲ ਹੈ ਜੀ।
ਔਰ ਇਹ ਫਰਜ਼ ਬਣਦਾ ਜਿਹੜਾ ਜਿਹਦੇ ਹਿਰਦੇ ਦੇ ਵਿੱਚ, ਜਿਹਦੇ ਜਿਸਮ ਦੇ ਵਿੱਚ ਪਰਮਾਤਮਾ ਨੇ ਦਿਲ ਪਾਤਾ ਨਾ, ਜੋ ਇਨਸਾਨ ਆਪਣੇ ਆਪ ਨੂੰ ਹੈਗਾ ਸਮਝਦਾ, ਉਹਨੂੰ ਖੜਨਾ ਚਾਹੀਦਾ ਫਿਰ।
ਈਵਨ ਇਸ ਚੀਜ਼ ਦੇ ਅਸੀਂ ਇੱਕ ਚੀਜ਼ ਹੋਰ ਕਰਾਰ ਦਈਏ, ਪਹਿਲਾਂ ਜਿਵੇਂ ਅਸੀਂ ਦੱਸ ਕੇ ਹਟੇ ਹਾਂ ਕਿ ਕਿਸੇ ਵੀ ਨੌਜਵਾਨ ਨੂੰ ਕੋਈ ਪਰੇਸ਼ਾਨੀ ਹੈ, ਸਾਡੇ ਨਾਲ ਕੰਟੈਕਟ ਕਰੋ, ਅਸੀਂ ਸੇਵਾ 'ਚ ਹਾਜ਼ਰ ਹਾਂ। ਚੌ ਧਰਮਾਂ ਦੇ ਲਈ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿਧਾਂਤ ਹੈ, ਚੌ ਧਰਮਾਂ ਦੇ ਲਈ ਅਸੀਂ ਸੇਵਾ 'ਚ ਹਾਜ਼ਰ ਹਾਂ। ਕੋਈ ਵੀ ਗਰੀਬ ਪਰਿਵਾਰ ਹੈ, ਕੋਈ ਨੌਜਵਾਨ ਹੈ, ਸਾਡੇ ਨਾਲ ਆ ਕੇ ਕੰਟੈਕਟ ਕਰੋ, ਅਸੀਂ ਸੇਵਾ 'ਚ ਵਿੱਚ ਹਾਜ਼ਰ ਸੀ, ਹਾਜ਼ਰ ਹੋਵਾਂਗੇ।
ਇਹ ਤਾਂ ਬੜੀ ਬਹੁਤ ਵਧੀਆ ਗੱਲ ਹੈਗੀ ਹੈ। ਤੁਸੀਂ ਪਲੀਜ਼ ਜੇਕਰ ਆਪਣਾ ਨੰਬਰ ਵੀ ਮੈਂਸ਼ਨ ਕਰ ਦਿਓ।
ਹਾਂਜੀ ਹਾਂਜੀ ਬਿਲਕੁਲ ਹੈ ਜੀ। ਸਾਡਾ ਮੇਰਾ ਨੰਬਰ ਹੈ ਜੀ nine one zero seven three triple zero one four ਅਤੇ ਡਿਸਟ੍ਰਿਕਟ ਕੋਰਟ ਦੇ ਵਿੱਚ ਸਾਡਾ ਚੈਂਬਰ ਹੈ ਟੂ ਫੋਰਟੀ ਏਟ। ਸਾਡੀ ਪੂਰੀ ਟੀਮ ਉੱਥੇ ਬੈਠਦੀ ਹੈ। ਸਾਡੇ ਚੈਂਬਰ 'ਚ ਜਦ ਵੀ ਕਿਸੇ ਨੂੰ ਕੋਈ ਸੇਵਾ ਦੀ ਲੋੜ ਹੈ, ਅਸੀਂ ਹਾਜ਼ਰ ਹਾਂ। ਕਿਸੇ ਨੌਜਵਾਨ ਨੂੰ, ਕਿਸੇ ਵੀ ਧਾਰਮਿਕ ਧ- ਧਰਮ ਤੋਂ ਬੰਦਾ ਸਾਡੇ ਲਈ, ਦੇਖੋ ਕਾਨੂੰਨ ਦੇ ਵਿੱਚ ਧਰਮ ਨਹੀਂ ਹੁੰਦਾ, ਕਾਨੂੰਨ ਹੈਗਾ ਸੇਵਾ 'ਚ, ਅਸੀਂ ਸੇਵਾ 'ਚ ਹਾਜ਼ਰ ਹਾਂ। ਕਿਸੇ ਗਰੀਬ ਪਰਿਵਾਰ ਨੂੰ, ਕਿਸੇ ਵੀ ਧੀ ਭੈਣ ਨਾਲ ਕੋਈ ਧੱਕਾ ਹੋ ਰਿਹਾ, ਕਿਸੇ ਨੌਜਵਾਨ ਨੂੰ ਕੋਈ ਜ਼ਰੂਰਤ ਹੈ, ਸਾਡੇ ਕੋਲ ਆਓ, ਅਸੀਂ ਫ੍ਰੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਠੀਕ ਹੈ ਜੀ। ਤੇ ਸਿੰਘ ਸਾਹਿਬ ਦਾ ਨਾਮ ਹੈਗਾ ਜੀ?
ਮੇਰਾ ਜੀ ਐਡਵੋਕੇਟ ਹਰਪ੍ਰੀਤ ਸਿੰਘ, ਮੈਂ
In every matters,
ਜੀ ਠੀਕ ਹੈ,
ਇਨ ਐਵਰੀ ਮੈਟਰ ਸਾਡੇ ਕੋਲ ਆਓ।
in every matters
ਤੇ ਐਡਵੋਕੇਟ ਧੀਰਜ ਜੀ,
ਠੀਕ।
advocate.
Advocate ਯੁਵਰਾਜ ਔਲਖ ਜੀ, ਯੁਵਰਾ- ਐਡਵੋਕੇਟ ਪੁਨੀਤ ਛਾਬੜਾ ਜੀ, ਸਾਡੀ ਪੂਰੀ ਟੀਮ, ਐਡਵੋਕੇਟ ਨਿਖਿਲ ਥਾਪਰ ਜੀ, ਸਾਡੇ ਸਾਰੇ ਧਰਮਾਂ ਦੇ ਬੰਦੇ ਅਸੀਂ ਹਾਜ਼ਰ ਹਾਂ ਜੀ ਸੇਵਾ 'ਚ, ਕਿਉਂਕਿ ਅਸੀਂ ਸੇਵਾ ਕਰਨ ਆਏ ਹਾਂ, ਨਾ ਕਿ ਉਰੇ ਪੈਸੇ ਕਮਾਉਣ ਆਏ ਹਾਂ।
ਕਿਆ ਬਾਤ, ਕਿਆ ਬਾਤ।
ਪਰ ਅਸੀਂ ਧੱਕਾ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਮਾਣਯੋਗ ਅਦਾਲਤ ਦੇ ਵਿੱਚ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਲੋਕਾਂ ਦੇ ਵਿੱਚ ਹਾਜ਼ਰ ਹਾਂ।
ਠੀਕ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇਹੋ ਜਿਹੇ ਜਿਹੜੇ ਆਪਣਾ ਜਿਹੜਾ ਤੁਹਾਡਾ ਕੰਮ ਹੈ, ਇੱਕ ਪਾਸੇ ਤਾਂ ਤੁਸੀਂ ਕੰਮ ਵੀ ਕਰਨਾ, ਦੂਜੇ ਪਾਸੇ ਸੇਵਾ ਵੀ ਨਾਲ ਦੀ ਨਾਲ, ਹਨਾ, ਨਾਲੇ ਨਾਲੇ ਪੁੰਨ ਵੀ ਖੱਟ ਰਹੇ ਹੋ ਤੁਸੀਂ ਨਾ। ਸਾਡੇ ਦਿਲ ਤੋਂ ਦੁਆਵਾਂ ਜੀ ਤੁਹਾਡੇ ਲਈ। ਤੇ ਇਸ ਵਕਤ ਸੈਕਟਰ ਸਤਾਰਾਂ ਤੋਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਸੀ ਕੀ ਕੁਝ ਮਾਹੌਲ ਹੈ, ਔਰ ਇਹ ਜਿਹੜਾ ਇੰਪੋਰਟੈਂਟ ਇੰਟਰਵਿਊ ਹੈ ਅਸੀਂ ਵਕੀਲ ਸਾਹਿਬਾਨ ਦੇ ਨਾਲ ਕੀਤਾ ਹੈ ਤਾਂ ਕਿ ਅਸੀਂ ਕਾਨੂੰਨੀ ਪੱਖ ਜਾਣ ਸਕੀਏ ਇਸ ਕੇਸ ਦਾ, ਕੀ ਕੁਝ ਇਸ ਕੇਸ ਦੇ ਵਿੱਚ ਹੋ ਸਕਦਾ ਹੈ, ਕੀ ਕੁਝ ਸਜ਼ਾ ਹੋ ਸਕਦੀ ਹੈ ਜਾਂ ਕੀ ਕੁਝ ਕਾਰਵਾਈ ਹੋ ਸਕਦੀ ਹੈ। ਹੋਰ ਮਸਲਿਆਂ ਦੇ ਨਾਲ ਜਲਦੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।